ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ welcome ਹੈ Jagdeep dairy farm ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵੀਰ ਹੁਣੀ ਤਿੰਨ ਨਗੀਨੇ ਲੈ ਕੇ ਪਹੁੰਚ ਚੁੱਕੇ ਆ। ਆਜੋ ਕਰਦੇ ਵੀਰ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ Jagdeep dairy farm ਵੇਖਣ ਵਾਲਿਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰੇ ਪਿਆਰ ਬਖਸ਼ਿਆ। ਅੱਜ ਸਾਡੇ ਕੋਲ ਤਿੰਨ ਝੋਟੀਆਂ ਮਤਲਬ ਵੀ ਲੈ ਕੇ ਹਾਜ਼ਰ ਆ। ਕੱਲ ਵੀਡੀਓ ਪਾਈ ਆ ਆਪਾਂ ਦੋ ਪਸ਼ੂਆਂ ਦੀ, ਤੇ ਉਹਦੇ ਵੀਰੇ ਮਤਲਬ 2-2.5 ਘੰਟੇ ਦੇ ਅੰਦਰ ਅੰਦਰ ਹੀ ਮਾਲ ਆਪਣਾ ਸੇਲ ਹੋ ਗਿਆ ਦਦੀਆਂ।
ਰਾਤੀ ਗੱਡੀ ਲੱਥੀ, ਬਾਕੀ ਸੇਲ ਪਸ਼ੂ ਹੋ ਗਏ।
ਵੀਰੇ ਪ੍ਰਮਾਤਮਾ ਮੇਰਾ, ਤੁਸੀਂ ਥੋੜਾ ਲੇਟ ਹੋ ਗਏ ਦਦੀਆਂ। ਆਪਣੇ ਕੋਲ ਹੁਣੇ ਝੋਟੀਆਂ ਪੰਜ ਸੇਲ ਕੀਤੀਆਂ ਵੀਰੇ ਦਦੀਆਂ, ਤੇ ਇਹਨਾਂ ਦੇ ਵਿੱਚੋਂ ਆਪਾਂ ਨੇ ਸਾਰੀਆਂ ਵੀਡੀਓ ਮਾਰਾਦਾ ਵੀ ਮਤਲਬ ਸਾਰੀਆਂ ਦੀ ਵੀਡੀਓ ਪਾਉਂਦੇ ਆ, ਤੇ ਬਾਕੀ ਮਾਲ ਸੇਲ ਹੋ ਗਿਆ। ਹੁਣ ਆਪਾਂ ਅੱਜ ਝੋਟੀ ਦਿਖਾ ਰਹੇ ਆ ਵੀਰੇ, ਚਾਰ ਦੰਦ ਮੂੰਹ ਆ, ਦੂਜਾ ਸੂਆ ਇਹਦਾ, ਤੇ ਅੱਜ ਦੀ ਘੜੀ ਦੇ ਵਿੱਚ 18 ਕਿਲੋ ਕੰਡੇ ਵਾਲਾ ਝੋਟੀ ਕੋ ਦੁੱਧ ਤਿਆਰ ਹੈ ਵੀਰੇ ਦੀ।
ਝੋਟੀ ਨਹੀਂ ਵੀਰ ਜੀ, ਹਾਥੀ ਜੇ ਇੱਕ ਹਿਸਾਬ ਦਾ।
ਪਰਮਾਤਮਾ ਦੀ ਮਿਹਰ ਨਾਲ ਵੀਰੇ 18 ਕਿਲੋ ਅੱਜ ਪੂਰਾ ਕੰਡੇ ਵਾਲਾ ਝੋਟੀ ਕੋ ਦੁੱਧ ਤਿਆਰ ਹੈ ਵੀਰੇ ਦਦੀਆਂ। ਤੇ ਮੰਨ ਲਈ ਆਪਣੇ ਮਨ 'ਚ ਇਹੋ ਸ਼ੌਂਕ ਹੁੰਦਾ ਵੀ ਜਿੰਨੀ ਵੀ ਝੋਟੀ ਆਪਣੇ ਕੋਲ ਹੋਵੇ ਚੈਂਪੀਅਨ, ਚੰਗੀ ਤੋਂ ਚੰਗੀ ਝੋਟੀ ਆਵੇ, ਟੌਪ ਕਲਾਸ ਆਵੇ।
ਮਗਰ ਕੀ ਜੇ ਵੀਰ ਜੀ?
ਮਗਰ ਇਹਦੇ ਕੱਟਾ ਜੇ ਵੀਰੇ ਦੀ, ਜਿਹੜੀ ਗੱਲ ਕਰਨ ਵਾਲੀ ਆ। ਹਾਂਜੀ।
ਵੀਰ ਜੀ, ਇੱਕ ਵਾਰੀ ਤੋਰ ਕੇ ਵਿਖਾ ਦਿਓ।
ਹਾਂ, ਦਿਖਾਓ ਭਾਈ ਤੋਰ ਕੇ ਦੀਆਂ। ਬਾਕੀ ਪ੍ਰਮਾਤਮਾ ਸੁੱਖ ਰੱਖੇ ਵੀਰੇ, ਐ ਕੱਲਾ ਕੱਲਾ ਮੰਨ ਲਾ ਵੀ ਸੋਹਣਾ ਸੋਹਣਾ ਥਣ ਲੱਗਾ, ਅੱਡ ਅੱਡ ਤੇ ਥਣ ਲੱਗਾ।
ਬਹੁਤ ਸ਼ਾਨਦਾਰ ਥਣ ਲੱਗਾ।
ਬਾਕੀ ਚਵਾਈ ਇੰਨੀ ਕੁ ਪੋਲੀ ਆ ਤੇ ਐ ਜਿੱਦਾਂ ਨਲਕਾ ਚੱਲਦਾ, ਰੂੰ ਵਰਗੀ ਚਵਾਈ ਆ ਵੀਰੇ ਝੋਟੀ ਦੀ, ਜਿਹੜੀ ਗੱਲ ਕਰਨ ਵਾਲੀ ਆ। ਮੰਨ ਲਾ ਸਿੰਗ ਦੀ ਚੈਂਪੀਅਨ, ਸਿਰ ਤੋਂ ਲੈ ਕੇ ਐ ਬਰੀਕ ਆ ਵੀਰੇ, ਵਰਕ ਵਰਗੀ ਆ ਝੋਟੀ ਵੀਰੇ ਜੀ।
ਵੇਖੋ ਥਲ ਥਲ ਕਰਦਾ ਵੀਰ ਜੀ ਚੱਡਾ। ਆਜੋ ਵੀਰ ਜੀ। ਝੋਟੀ ਨਹੀਂ ਵੀਰ ਜੀ, ਹਾਥੀ ਜੇ ਇੱਕ ਹਿਸਾਬ ਦਾ।
ਬਾਕੀ ਪ੍ਰਮਾਤਮਾ ਸੁੱਖ ਰੱਖੇ ਵੀਰੇ, ਐਡੇ ਐਡੇ ਪਸ਼ੂ ਲੱਭਣ ਲੱਗਿਆ ਵੀਰੇ ਬਹੁਤ ਟਾਈਮ ਲੱਗਦਾ। ਚੰਗੀ ਜਿਹੜੀ ਕੁਆਲਿਟੀ ਦੇ ਆ ਉਹ ਮਤਲਬ ਵੀ ਆਪਾਂ ਦੇ ਹੀਰਿਆਂ ਦੇ ਵੀਰੇ ਸ਼ੌਕੀਨ ਆ ਦਦੀਆਂ, ਸ਼ੁਰੂ ਤੋਂ ਵੀ ਮਤਲਬ ਚੰਗੀ ਝੋਟੀ ਜਿਹੜੀ ਚੈਂਪੀਅਨ ਝੋਟੀ ਆ ਉਹਦੇ ਸ਼ੌਕੀਨ ਆ। ਅੱਜ ਦੀ ਘੜੀ ਦੇ ਵਿੱਚ 18 ਕਿਲੋ ਦੁੱਧ ਅਗਲੇ ਦੇ ਘਰ ਵੇਖ 20 ਪਾ ਦੇ, ਸਾਡੇ ਘਰ ਇੱਥੇ ਮਿਲਕਿੰਗ ਕਰਕੇ ਮਤਲਬ 18 ਕਿਲੋ ਦੋ ਟਾਈਮ ਕੰਡਾ ਲਵਾ ਸਕਦਾ ਵੀਰੇ ਝੋਟੀ ਦੇ ਥੱਲੇ ਦੀਆਂ।
ਵੀਰ ਜੀ, ਮੁੱਲ ਕੀ ਕਰਦੇ ਜੇ ਇਹਦਾ?
ਮੁੱਲ ਤੇ ਪ੍ਰਮਾਤਮਾ ਵੀਰੇ ਰੱਖੇ, ਇਹੋ ਜਿਹੀ ਝੋਟੀ ਵੀਰੇ ਮਤਲਬ ਆਪ ਆਪਾਂ ਸੇਲ ਕੀਤੀਆਂ ਤੇ ਜਿੱਦਾਂ ਮੈਂ ਆ ਥੋੜੇ ਦਿਨ ਦੇ ਪਿੱਛੇ ਕਰਕੇ ਗਿਆ, ਕੋਈ ਤਿੰਨ ਦੀ ਕੋਈ ਚਾਰ ਦੀ, ਆਪਾਂ ਮਤਲਬ ਜਾਇਜ਼ ਰੇਟ ਕਰਕੇ ਮੁੱਲ ਨਹੀਂ ਕਰਨਾ, ਜਾਇਜ਼ ਕੀਮਤ ਪਾ ਕੇ ਜਾਇਜ਼ ਜਾਇਜ਼ ਰੇਟ ਨਾਲ ਝੋਟੀਆਂ ਵੇਚਾਂਗੇ ਵੀਰੇ। ਜਿਹੜੀ ਗੱਲ ਕਰਨੀ ਆ ਇਹ ਦੇ ਦਾਂਗੇ ਵੀਰੇ, 2,05,000 ਦੀ ਝੋਟੀ ਦੇ ਦਾਂਗੇ, ਕੋਈ 1000 2000 ਦਾ ਮਾਨਤਾਨ ਕਰ ਦਾਂਗੇ ਵੀਰੇ।
ਵੀਰ ਜੀ, 5000 ਹੀ ਮਾਨ ਕਰ ਦਿਓ।
ਕੋਈ ਨਹੀਂ, ਦੇ ਦਾਂਗੇ, 2 ਲੱਖ ਦੀ ਦੇ ਦਾਂਗੇ ਵੀਰੇ, ਪਰਮਾਤਮਾ ਸੁੱਖ ਰੱਖੇ। ਬਾਕੀ ਸਭ ਤੋਂ ਇਹੋ ਜਿਹੀ ਝੋਟੀ ਵੀਰੇ, ਮੰਨ ਲਾ ਜੇ ਭਾਅ ਦੀ ਅੱਜ ਝੋਟੀ ਪਾਤੀ ਵੀਰੇ, 18-20 ਕਿਲੋ ਵਾਲੀ ਝੋਟੀ ਇਹ 2 ਲੱਖ ਦੀ ਵੀਰੇ ਮਿਲਦੀ ਨਹੀਂ ਆ। ਤੇ ਜੇ ਮਾਸਾ ਕੁ ਬਾਜ਼ਾਰ ਮੰਦਾ ਤੇ ਮੰਦੇ ਨਾਲ ਮੰਦਾ ਹੀ ਚੱਲਾਂਗੇ, ਤੇ ਜੇ ਤੇਜ਼ੀ ਆ ਗਈ ਤੇ ਤੇਜ਼ੀ ਨਾਲ ਤੇਜ਼ੀ ਚੱਲਾਂਗੇ। 2 ਲੱਖ ਦੀ ਚੈਂਪੀਅਨ ਝੋਟੀ ਆ, ਮੰਨ ਲਾ ਵੀ ਘੱਟੋ ਘੱਟ ਇਹਦੀ ਪਰਮਾਤਮਾ ਸੁੱਖ ਰੱਖੇ, ਜਿਹੜੀ ਗਾੜੀ ਨਾ ਗਾੜੀ ਭਾਈ ਇਹਦੀ 3.5 ਕਿਲੋ ਦੀ ਗਾੜੀ ਗਾੜੀ ਆ ਝੋਟੀ ਦੀ, ਜਿਹੜੀ ਗੱਲ
ਥਣ ਵੇਖੋ ਕਿੱਡਾ ਸ਼ਾਨਦਾਰ ਵੀਰ ਜੀ।
ਹਾਂ, ਬਾਕੀ ਚੋਣ ਪਸਮਾ ਜਿਹੜਾ ਆ ਰੂੰ ਵਰਗਾ, ਪੋਲੀ ਆ ਰੂੰ ਵਰਗੀ ਵੀ, ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਕੋਈ ਨਹੀਂ, ਇਹ 2 ਲੱਖ ਦੀ ਦੇ ਦਾਂਗੇ ਝੋਟੀ ਵੀਰੇ ਦੇ ਦੀਆਂ। ਅੱਗੇ ਆ ਗਈ ਚਾਰ ਦੰਦ ਵੀਰੇ, ਸਾਡੇ ਕੋਲ ਪਹਿਲਣ ਕੱਟੀ ਬੂਰੀ ਦਾ ਦੀਆਂ।
ਬੂਰੀ ਵੀਰ ਜੀ ਅੱਜ ਕੱਲ ਲੱਭਦੀ ਨਹੀਂ ਜੇ।
ਬੂਰੀ ਵੀਰੇ ਪ੍ਰਮਾਤਮਾ ਸੁੱਖ, ਇੱਕ ਸਭ ਤੋਂ ਅਸੀਂ ਸ਼ੌਕੀਨ ਆ ਬੂਰੀ ਦੇ ਵੀਰੇ। ਬੂਰੀ ਮਤਲਬ ਜਿਹੜੀ ਪਿਓਰ ਬੂਰੀ ਹੋਵੇ, ਇਹ ਨਹੀਂ ਵੀ ਕੱਕੀ ਬੂਰੀ, ਜਿਹੜੀ ਪਿਓਰ ਬੂਰੀ ਹੋਵੇ, ਪਿਓਰ ਬੂਰੀ ਦੇ ਸ਼ੌਕੀਨ ਆ। ਚਾਰ ਦੰਦ ਕੱਟੀ ਆ, ਸੂਈ ਨੂੰ ਇਹਨੂੰ ਅੱਜ ਸੱਤਵਾਂ ਅੱਠਵਾਂ ਦਿਨ ਆ, ਅੱਜ ਝੋਟੀ ਕੋ ਮਤਲਬ 14 ਕਿਲੋ ਕੰਡੇ ਵਾਲਾ ਦੁੱਧ ਤਿਆਰ ਆ। ਠੰਡੀ ਸ਼ਰੀਫ ਦਾ ਕੋਈ ਮੁੱਲ ਨਹੀਂ ਵੀਰੇ, ਇੰਨੀ ਠੰਡੀ ਕੋਈ ਹਿਸਾਬ ਨਹੀਂ ਆ। ਗਾੜ ਦੀ 2 ਕਿਲੋ ਪਾਸ ਹੋ ਗਈ ਗਾੜੀ ਦੇ ਅਗਲੇ ਥਣਾਂ ਦੀ ਵੀਰੇ ਦੀ।
ਸ਼ਕੀਨ ਕੱਟੀ ਆ ਵੀਰ ਜੀ।
ਮਨਾ ਸਿਰ ਤੋਂ ਕੈਮਰਾ ਘੁਮਾ ਦਿਓ ਇੱਕ ਵਾਰੀ ਵੀਰੇ, ਬਾਹਲੀ ਜਿਹਨੂੰ ਚੈਂਪੀਅਨ ਕਹਿੰਦੇ ਕਿਤੇ ਉਹ ਚੈਂਪੀਅਨ ਝੋਟੀ ਆ ਵੀਰੇ ਜਿਹੜੀ ਗੱਲ ਕਰਨ ਵਾਲੀ ਹੈ।
ਵੇਖੋ ਵੀਰ ਜੀ, ਪਿਓਰ ਬੂਰੀ ਕੱਟੀ ਜੇ।
ਤੇ ਬਾਕੀ ਮੂੰਹੋਂ ਚਾਰ ਦੰਦ ਆ ਵੀਰੇ। ਆ ਖੋਲ ਕੇ ਦਿਖਾਇਓ ਵੀਰ ਜੀ, ਮਾੜੀ ਜਿਹੀ ਝੋਟੀ ਤੋਂ ਤੋਰ ਕੇ ਦਿਖਾਇਓ ਜੀ। ਬਾਕੀ ਪ੍ਰਮਾਤਮਾ ਵੀਰੇ ਸੁੱਖ ਰੱਖੇ, ਚੰਗੀ ਝੋਟੀ ਟੌਪ ਕਲਾਸ ਹੈ ਵੀਰੇ ਦੀ ਆ।
ਵੇਖੋ ਵੀਰ ਜੀ, ਸ਼ਾਨਦਾਰ ਬਿਲਕੁਲ ਪਿਓਰ। ਚੱਡਾ ਵੇਖੋ ਕਿੱਡਾ ਵਧੀਆ ਸ਼ਾਨਦਾਰ ਲੱਗਾ ਜੇ। ਆਉਣ ਦੋ ਵੀਰ ਜੀ। ਵੀਰ ਜੀ, ਕਿੰਨੇ ਦਿਨ ਹੋ ਗਈ ਸੂਈ ਨੂੰ?
ਬਾਕੀ ਵੀਰੇ ਸੂਈ ਨੂੰ ਵੀ ਅੱਜ ਵੀਰੇ ਛੇਵਾਂ ਸੱਤਵਾਂ ਦਿਨ ਸੂਈ ਨੂੰ ਆ। ਅੱਜ ਦੀ ਘੜੀ 'ਚ 13, 13.5, 14 ਕਿਲੋ ਦੇ ਨੇੜੇ ਦੁੱਧ ਤਿਆਰ ਆ। ਬਾਕੀ ਪਰਮਾਤਮਾ ਸੁੱਖ ਰੱਖੇ ਵੀਰੇ, ਸਿਰ ਤੋਂ ਲੈ ਕੇ ਪੈਰਾਂ ਤੱਕ ਇੰਨੀ ਕੁ ਬਰੀਕ ਕੱਟੀ ਵੀਰੇ, ਦੁੱਧ 15 16 ਕਿਲੋ ਪਲੂਣੀ, ਮਤਲਬ ਆਰਾਮ ਨਾਲ ਦੁੱਧ ਦੇਈ ਜਾਣਾ ਜਿਹੜੀ ਗੱਲ ਕਰਨ। ਹੁਣ ਵੀ 14 ਕਿਲੋ ਦੀ ਓੜਨਾ, ਜਿਹੜਾ ਮਰਜ਼ੀ ਸਾਡੇ ਕੋਲ ਝੋਟੀ ਫੜ ਕੇ ਲੈ ਜਾਵੇ, ਅੱਜ ਦੀ ਘੜੀ ਦੇ ਵਿੱਚ ਦੁੱਧ ਤਿਆਰ ਜਿਹੜਾ ਜੀ।
ਵੀਰ ਜੀ, ਇਹਦਾ ਮੁੱਲ ਕੀ ਕਰਦੇ ਜੇ?
ਮੁੱਲ ਵੇਖੋ ਵੀਰ ਜੀ, ਇਹਦੇ ਨਾਲ ਦੀ ਝੋਟੀ ਗੱਲ ਫੇਰ ਉੱਥੇ ਆਈ ਪਾਉਂਗੇ, ਇਹਦੇ ਨਾਲ ਦੀ ਆਪਾਂ ਮਤਲਬ 3-3 ਲੱਖ ਦੀਆਂ, 3.5-3 ਲੱਖ ਦੀਆਂ ਵੀ ਸੇਲ ਕੀਤੀਆਂ। ਤੇ ਜੇ ਮਾਸਾ ਕਿ ਬਾਜ਼ਾਰ ਮੰਦਾ ਨਾ, ਉਹਨੂੰ ਮੰਦੇ ਨਾਲ ਮੰਦਾ ਹੀ ਲਵਾਂਗੇ ਜਿਹੜੀ ਗੱਲ ਕਰਨ ਵਾਲੀ ਆ। ਇਹ ਵੀ ਭਾਜੀ ਝੋਟੀ ਆਪਾਂ ਮੁੱਲ ਕਰਨ ਨੂੰ ਕੁਝ ਵੀ ਕਰੀ ਜਾਈਏ, ਇਹ ਝੋਟੀ ਦੇ ਦਾਂਗੇ 1,90,000 ਦੀ ਦੇ ਦਾਂਗੇ, ਤੇ ਜਿਹੜੀ ਗੱਲ ਕਰਨ ਵਾਲੀ ਕੋਈ ਹਜ਼ਾਰ 2,000 ਦਾ ਮਾਨਤਾਨ ਕਰ ਦਾਂਗੇ ਵੀਰੇ ਜੀ।
ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਹਾਂਜੀ, ਬਾਕੀ ਇੱਕ ਵਾਰੀ ਮਾੜਾ ਫੇਰ ਕੈਮਰਾ ਘੁਮਾ ਦਿਓ।
ਅੱਗੇ ਵੀਰ ਜੀ ਦੋਂਦੀ ਕੱਟੀ ਆ ਗਈ ਜੇ।
ਕਹਿਣੀ ਗੱਲ ਵੀਰ ਬੜੀ ਔਖੀ ਹੁੰਦੀ, ਐਡੀ ਝੋਟੀ ਮੰਨ ਲਾ ਵੀ ਆਪਾਂ ਕਹਿਤਾ 1.90 ਦੀ, ਉਹ ਚੋਂ ਗਾਹਕ ਆਏ ਤਾਂ ਵੀਰ ਹੋਰ ਕੋਈ ਮਾਨਤਾਨ ਕਰ ਦਾਂਗੇ 1000 2000 ਦਾ, 85 ਦੀ ਦੇ ਦਾਂਗੇ ਕੋਈ ਨਹੀਂ ਝੋਟੀ ਵੀਰ, ਟੌਪ ਕਲਾਸ 1,85,000 ਦੀ ਦੇ ਦਾਂਗੇ ਵੀਰ।
ਠੰਡੀ ਸੀਲ ਪੂਰੀ ਮੈਂ ਕਿਹਾ ਵੀਰ ਜੀ, ਠੰਡੀ ਸੀਲ ਝੋਟੀ ਏ।
ਹਾਂਜੀ, ਬਾਕੀ ਪ੍ਰਮਾਤਮਾ ਰੱਖੇ ਵੀਰੇ, ਐਡੇ ਐਡੇ ਹੀਰੇ ਲੱਭਣ ਲੱਗਿਆ ਵੀ ਵੀਰੇ ਟਾਈਮ ਲੱਗਦਾ ਜਿਹੜੀ ਗੱਲ ਕਰਨ ਵਾਲੀ ਆ। ਪਿਓਰ ਪਿਓਰ ਚੈਂਪੀਅਨ ਝੋਟੀ ਆ ਵੀ ਬੂਰੀ ਜਿਹੜੀ ਗੱਲ ਕਰਨ ਵਾਲੀ ਵੀਰੇ ਦੀਆਂ। ਤੇ ਗਾੜੀ ਆ ਗਈ ਭਾਜੀ ਆਪਣੇ ਕੋਲ ਦੋ ਦੰਦ ਕੱਟੀ ਮੂੰਹ ਦੋਂਦੀ ਕੱਟੀ ਆ ਵੀਰੇ।
ਅੱਗੇ ਵੀਰ
ਹੁਣ ਸਾਰੀ ਹੁਣੇ ਅੱਜ ਇਹ ਮਈਆਂ ਚਾਰ ਝੋਟੀਆਂ ਪੈ ਕੇ ਆਈਆਂ, ਬਾਕੀ ਵੀਰ ਸਵੇਰੇ ਪਾਵਾਂਗੇ। ਮੰਨ ਲਾ ਸਾਰੀ ਸਾਫ ਖਾਲੀ ਕੀਤੀ ਆ, ਦੋਂਦੀ ਕੱਟੀ, ਚਵਾ ਪਸਮਾ ਵਧੀਆ, 10 ਕਿਲੋ ਦੁੱਧ ਝੋਟੀ ਕੋ ਵੀਰੇ। ਸੂਈ ਨੂੰ ਅੱਜ ਇਹਨੂੰ ਅੱਜ ਛੇਵਾਂ ਸੱਤਵੇਂ ਦਿਨ ਦੀ ਸੂਈ ਝੋਟੀ ਦੀ, ਮਗਰ ਕੱਟਾ ਜੇ ਵੀਰੇ ਦੀਆਂ, ਮੂੰਹੋਂ ਦੋ ਦੰਦ ਆ, ਚੈਂਪੀਅਨ ਝੋਟੀ ਆ, ਵਧੀਆ ਭਾਅ ਬਿਲਕੁਲ ਜਾਇਜ਼ ਨੇੜੇ ਨੇੜੇ ਲਾ ਕੇ ਦਵਾਂਗੇ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਇਹਦੇ ਮਗਰ ਕੀ ਜੇ ਵੀਰ ਜੀ?
ਬਿਲਕੁਲ ਭਾਅ ਛੋਟਾ ਜਿਹਾ, ਹੁਣ ਖਾਲੀ ਖੁਲੀ ਕੀਤੀ, ਬਾਹਲੀ ਸਾਫ ਸੂਫ ਝੋਟੀ ਆ ਵੀਰੇ। ਇੰਨੀ ਕੁ ਠੰਡੀ ਆ ਵੀਰੇ, ਮੈਂ ਨਹੀਂ ਤਾਂ ਪਹਿਲਾਂ ਕੱਟੀਆਂ ਥੋੜੀ ਕੀਤਾ ਵੀਰੇ, ਬੱਚਾ ਵੀ ਲੱਗਣ ਦੇ, ਇੰਨੀ ਕੁ ਠੰਡੀ ਆ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਥਣ ਇਹਨੂੰ ਵੀ ਬਹੁਤ ਕਮਾਲਦਾਰ ਲੱਗਾ
ਮੈਂ ਨਾ ਬਾਈ ਇੰਨੀ ਕੁ ਠੰਡੀ ਕੋਈ ਹਿਸਾਬ ਹੀ ਨਹੀਂ ਝੋਟੀ ਵੀਰੇ ਦੀਆਂ। ਤੇ ਇਹ ਵੀ ਜਾਇਜ਼ ਕੀਮਤ ਕਰਕੇ ਵੀਰੇ ਆਪਾਂ ਦੇ ਦਾਂਗੇ। ਖੋਲ ਕੇ ਦਿਖਾਓ ਵੀਰ ਜੀ ਮਾੜੀ ਜਿਹੀ। ਬਾਕੀ ਇਹ ਟਾਈਮ ਤੇ ਝੋਟੀ ਸਾਰੀ ਸਾਫ ਕੀਤੀ ਹੋਈ ਝੋਟੀ ਵੀਰੇ, ਖਾਲੀ ਕੀਤੀ ਇਹਦੀ। ਤੋਰੇ ਵੀਰ ਜੀ ਮਤਲਬ
ਵੀਰ ਜੀ। ਦੋਂਦੀਆਂ ਕੱਟੀਆਂ ਤੇ ਅੱਜ ਕੱਲ੍ਹ ਲੱਭਦੀਆਂ ਨਹੀਂ ਜੇ।
ਆ ਦੰਦ ਪੁੱਟ ਕੇ ਦਿਖਾ ਦਿਓ ਵੀਰ ਜੀ, ਆ ਮਾੜੇ ਦੰਦ ਪੁੱਟ ਕੇ ਦਿਖਾ ਦਨੇ ਵੀਰੇ। ਇੱਧਰ ਆਇਓ ਵੀਰੇ, ਦੰਦ ਪੁੱਟ ਕੇ ਦਿਖਾ ਦਨੇ ਆ। ਹਾਲੇ ਪਿਓਰ ਦੋਂਦੀ ਆ ਵੀਰੇ ਇਹਦੇ ਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਵੀਰ ਜੀ,
ਐਨ ਉਤਰ ਵੀ ਇਹਦਾ ਭਾਅ ਜਿਹੜਾ ਹੋਊਗਾ ਬਿਲਕੁਲ ਛੋਟਾ ਜਿਹਾ ਹੋਊਗਾ ਜਿਹੜੀ ਗੱਲ ਕਰਨ ਵਾਲੀ ਆ। 10 ਕਿਲੋ ਦੁੱਧ ਦੀ ਓਟ ਨਾਲ ਦੇ ਦਾਂਗੇ, ਛੋਟਾ ਜਿਹਾ ਭਾਅ ਹੋਊਗਾ, ਨਿੱਕਾ ਜਿਹਾ ਭਾਅ ਦੇ ਦੀਆਂ। ਇਹ ਗਿਫਟ ਦੇਣ ਵਾਲੀ ਗੱਲ ਹੈ ਜਿਹੜੀ ਗੱਲ ਕਰਨ ਵਾਲੀ ਆ।
ਆਉਣ ਦੋ ਵੀਰ ਜੀ।
ਵੀਰ ਜੀ, ਇਹਦਾ ਮੁੱਲ ਕੀ ਕਰਦੇ ਜੇ?
ਇਹ ਮੁੱਲ ਵੀਰੇ ਇਹਦਾ ਮੰਨ ਲਾ ਇਹੋ ਜਿਹੀ ਝੋਟੀ ਦਾ ਡੂਢ ਡੂਢ ਆਮ ਹੀ ਲੋਕੀ ਮੰਗੀ ਜਾਂਦੇ ਆ, ਆਪਾਂ ਨਹੀਂ ਮੰਗਦੇ, ਆਪਾਂ ਦੇ ਦਾਂਗੇ ਵੀਰੇ ਇੱਕ ਨਿਰੇ 85,000 ਦੀ ਝੋਟੀ ਦੇ ਦਾਂਗੇ ਦੇ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਠੀਕ ਜੇ ਵੀਰ ਜੀ।
ਇਹਦੇ ਵਿੱਚੋਂ ਵੀ ਆਪਾਂ 1000 2000 ਦਾ ਮਾਣ ਤਾਨ ਕਰ ਦਾਂਗੇ ਦੇ ਦੀਆਂ। ਬਾਕੀ ਦੂਜਿਆਂ ਦਾ ਛੋਟ ਛੜਾਕਾ ਕਰਕੇ ਕੋਈ ਨਹੀਂ, ਜੇ ਕੋਈ ਵੀਰੋ ਦੂਰ ਆਉਂਦਾ ਆਪਾਂ 80,000 ਦੀ ਝੋਟੀ ਦੇ ਦਾਂਗੇ, ਨਿਰੇ 80,000 ਦੀ ਝੋਟੀ ਦੇ ਦਾਂਗੇ ਵੀਰੇ ਇਹਦੀਆਂ। ਦੋਂਦੀ ਕੱਟੀ, 10 ਕਿਲੋ ਦੁੱਧ ਤਿਆਰ ਹੈ, ਚੈਂਪੀਅਨ ਝੋਟੀ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਦੀ।
ਚੈੱਕ ਕਰਕੇ ਦੋ ਦੰਦ ਖੜਿਓ।
ਮੈਂ ਨਾ ਤਸੱਲੀ ਕਰਕੇ ਖੜੋ ਵੀਰੇ, ਦੋ ਦੰਦ ਆ, 80,000 ਦੀ ਝੋਟੀ ਦੇ ਦਾਂਗੇ ਵੀਰੇ, 10 ਕਿਲੋ ਦੁੱਧ ਆ। ਇਹ ਤੋਂ ਭਾਅ ਬਾਕੀ ਹੁਣ ਰਾਗਾੜੀ ਉਹ ਰੱਬ ਦਾ ਨਾਂ ਹੀ ਹੈ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਠੀਕ ਹੈ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀਰ ਜੀ, ਸ਼ੁਭ ਨਾਮ ਜਗਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਇੱਥੋਂ 5-6 ਕਿਲੋਮੀਟਰ ਪੈਂਦਾ, ਅੰਮ੍ਰਿਤਸਰ ਨੂੰ ਇੱਥੋਂ 35 ਕਿਲੋਮੀਟਰ ਪੈਂਦਾ, ਬਟਾਲਾ ਵੀ ਇੱਥੋਂ 25 ਕਿਲੋਮੀਟਰ ਪੈਂਦਾ। 98766 15127 ਜੇ। ਬਾਕੀ ਜਗਦੀਪ ਡੇਅਰੀ ਫਾਰਮ ਨੂੰ ਪਿਆਰ ਕਰਨ ਵਾਲੇ ਵੀਰ ਲਾਈਕ ਤੇ ਕਮੈਂਟ ਜਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਇੰਨੇ ਨਾਲ ਸਾਡਾ ਅਗਾੜੀ ਹੌਸਲਾ ਵੱਧ ਜਾਂਦਾ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਮਾਣ ਤਾਨ ਫੁੱਲ ਕਰਾਂਗੇ।
ਮੈਂ ਨਾ ਕੋਈ ਜੀ ਆਇਆਂ welcome, ਕੋਈ ਮਤਲਬ ਦੂਰੋਂ ਨੇੜਿਓਂ ਗਾਹਕ ਆਉਂਦਾ ਵੀਰੇ, ਦੋ ਟਾਈਮ ਤਿੰਨ ਟਾਈਮ ਸਾਡੇ ਕੋਲ ਚੋ ਕੇ ਤਸੱਲੀ ਕਰਕੇ ਗਾਹਕ ਖੜੇ, ਜਿਹੜੀ ਗੱਲ ਕਰਨ ਵਾਲੀ। ਬਾਕੀ ਇੱਕ ਵਾਰੀ ਝੋਟੀਆਂ ਫੇਰ ਤੋਰ ਕੇ ਦਿਖਾ ਦਿਓ ਫੱਗੀ, ਜੋੜਾ ਹੀ ਤੋਰਿਓ ਝੋਟੀਆਂ ਦੱਦੀਆਂ ਬੂਰੀ ਦਾ ਜੋੜਾ ਤੋਰ ਕੇ ਦਿਖਾ ਦਿਓ ਦੀਆਂ।
ਬਹੁਤ ਸ਼ਾਨਦਾਰ ਵੀਰ ਜੀ ਝੋਟੀਆਂ ਲੈ ਕੇ ਪਹੁੰਚ ਚੁੱਕੇ ਆ ਵੀਰ ਜੀ।
ਬਾਕੀ ਪ੍ਰਮਾਤਮਾ ਵੀਰੇ ਸੁੱਖ ਰੱਖੇ, ਆਪਣੇ ਕੋਲ 24 ਘੰਟੇ ਮਤਲਬ ਖਾਲੀ ਗਾਹਕ ਨਹੀਂ ਜਾ ਸਕਦਾ। ਜੇ ਮਤਲਬ ਵੀ ਦੂਜੇ ਦਿਨ ਵੀਰੇ ਗੱਡੀ ਮਾਲ ਦੀ ਲਹਿੰਦੀ ਲਹਿੰਦੀ ਵੀਰੇ ਮਾਲ ਦੀ ਆਪਣੇ ਕੋਲ ਦੀ। ਐਂ ਤੋਰ ਲਓ ਤੇ ਬਾਕੀ ਪ੍ਰਮਾਤਮਾ ਵੀਰੇ ਸੁੱਖ ਰੱਖੇ। ਮਤਲਬ ਵੀ ਜਿਹੜੇ ਭਾਅ 'ਚ ਮੰਗ ਲਏ ਵੀਰੇ, ਜਿੱਦਾਂ ਇਹ ਦੱਸਦੀਆਂ ਇਹਦਾ, ਜਿੱਦਾਂ ਆਪਾਂ ਦੋ ਕੀਤਾ ਉਹਦਾ ਝੋਟੀ ਦਾ 190 ਕੀਤਾ, ਬਿਲਕੁਲ ਜਾਇਜ਼ ਰੇਟ ਪਾ ਕੇ ਵੀਰੇ ਆਪਾਂ ਜੇ ਮੰਦਾ ਮੰਦੇ ਨਾਲ ਮੰਦਾ ਰੇਟ ਕਰਕੇ ਵੇਚਾਂਗੇ ਮਾਲ ਵੀਰੇ ਇਹਦੀਆਂ। ਮੈਂ ਇਹੋ ਜਿਹੀ ਵੀਰ ਜੀ ਗੱਲ ਤੋਂ ਸਭ ਤੋਂ ਵੀ ਉਹ ਇਹੋ ਜਿਹੀ ਦਾਲ ਦੀ ਝੋਟੀ 4 4.5 ਲੱਖ ਦੀ ਆ ਵੇਚਦੇ ਰਹੇ ਆ, ਤੇ ਸਾਡੇ ਰੇਟ ਹੁਣ ਵੀਰੇ ਜੇ ਜਾਇਜ਼ ਰੇਟ ਕਰਕੇ ਪਾਵਾਂਗੇ ਤੇ ਮਾਲ ਰੋਜ਼ ਸੇਲ ਹੋਊਗਾ।
ਵੀਰ ਜੀ, ਚੰਗੇ ਮਾਲ ਦਾ ਚੰਗਾ ਹੀ ਮੁੱਲ ਚੰਗਾ ਲੱਗਦਾ।
ਕੱਲ ਮੰਨ ਲਾ ਜਿੱਦਾਂ ਕੱਲ ਆ ਸਵੇਰ ਦੇ ਮਾਰੀ 6-7 ਮਾਲ ਸੇਲ ਕੀਤਾ ਸਵੇਰ ਦਾ ਡੰਗਰ ਦੀਆਂ।
ਆਪਾਂ ਕੱਲ ਵੀ ਵੀਡੀਓ ਪਾਈ ਸੀ, ਉਹ ਹਰੀਕੇ ਚਲ ਗਏ ਮਾਲ।
ਵੀਰੇ ਉਹ ਤੇ ਗਾਂ ਤੇ ਮੱਝ ਪਾਈ, ਵੱਧ ਤੋਂ ਵੱਧ 1 ਘੰਟਾ ਲੱਗਾ, 1 ਘੰਟੇ ਬਾਅਦ ਹੀ ਸੇਲ ਮਾਲ ਹੋ ਗਿਆ ਵੀਰੇ ਪ੍ਰਮਾਤਮਾ ਦੀ ਘੜੀ ਨਾਲ। ਪਰ ਚਲੋ ਜੇ ਮਾਸਾ ਭਾਅ ਪੜਦਾ ਪਾਵਾਂਗੇ ਵੀਰੇ, ਚੰਗੇ ਨਗ ਪਾਵਾਂਗੇ ਤੇ ਜਲਦੀ ਮਾਲ ਸੇਲ ਹੋ ਜਾਂਦਾ ਵੀਰੇ ਜਿਹੜੀ ਗੱਲ ਨੇ।
ਧੰਨਵਾਦ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।